ਹੁਸ਼ਿਆਰਪੁਰ ਤੋਂ aam aadmi party ਦੇ ਉਮੀਦਵਾਰ ਡਾਕਟਰ ਰਾਜਕੁਮਾਰ ਚੱਬੇਵਾਲ ਦੇ ਹੱਕ ਵਿੱਚ ਅੱਡਾ ਕੋਟਫਤੂਹੀ ਵਿਖੇ ਇੱਕ ਵਿਸ਼ਾਲ road show ਕੱਢਿਆ ਗਿਆ, ਜਿਸ ਵਿੱਚ ਵੱਡੀ ਗਿਣਤੀ 'ਚ ਹਲਕਾ ਵਾਸੀਆਂ ਨੇ ਭਾਗ ਲਿਆ। ਇਹ road show ਕੋਟਫਤੂਹੀ ਦੇ ਮੇਨ ਬਾਜ਼ਾਰ 'ਚੋਂ ਹੁੰਦਾ ਹੋਇਆ ਮੁੜ ਉਸੇ ਥਾਂ ਤੇ ਆ ਕੇ ਸਮਾਪਤ ਹੋਇਆ ਤੇ road show 'ਚ ਹਲਕਾ ਚੱਬੇਵਾਲ ਤੋਂ aam aadmi party ਦੇ ਹਲਕਾ ਇੰਚਾਰਜ ਹਰਮਿੰਦਰ ਸਿੰਘ ਸੰਧੂ ਅਤੇ ਸੀਨੀਅਰ ਆਗੂ ਮੋਹਨ ਲਾਲ ਚਿੱਤੋ ਵੀ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ। road show ਦੌਰਾਨ ਡਾਕਟਰ ਰਾਜਕੁਮਾਰ ਚੱਬੇਵਾਲ ਵੱਲੋਂ ਆਪਣੇ ਹੱਕ 'ਚ ਆਮ ਲੋਕਾਂ ਨੂੰ ਲਾਮਬੰਦ ਕਰਦਿਆਂ ਹੋਇਆਂ ਇੱਕ ਜੂਨ ਨੂੰ ਝਾੜੂ ਦਾ ਬਟਨ ਦਬਾਉਣ ਦੀ ਅਪੀਲ ਕੀਤੀ। ਇਕੱਠ ਨੂੰ ਸੰਬੋਧਨ ਕਰਦਿਆਂ ਡਾਕਟਰ ਰਾਜਕੁਮਾਰ ਚੱਬੇਵਾਲ ਨੇ ਕਿਹਾ ਕਿ loksabha ਚੋਣਾਂ 'ਚ ਜਿੱਤਣ ਤੋਂ ਬਾਅਦ ਉਹ ਹਲਕਾ ਚੱਬੇਵਾਲ ਦੇ ਵਿਕਾਸ ਲਈ ਹੋਰ ਵੀ ਵੱਡੇ ਪੱਧਰ ਤੇ ਯਤਨ ਕਰਨਗੇ ਤੇ ਚੱਬੇਵਾਲ ਸਮੇਤ ਹੋਰਨਾਂ ਹਲਕਿਆਂ ਲਈ ਇੰਡਸਟਰੀ ਅਤੇ ਰੁਜ਼ਗਾਰ ਦੇ ਹੋਰ ਮੌਕੇ ਲੈ ਕੇ ਆਉਣਗੇ। ਇਸ ਮੌਕੇ ਡਾਕਟਰ ਰਾਜਕੁਮਾਰ ਚੱਬੇਵਾਲ ਨੇ road show 'ਚ ਭਾਗ ਲੈਣ ਵਾਲੇ ਲੋਕਾਂ ਦਾ ਧੰਨਵਾਦ ਕਰਦਿਆਂ ਕਿਹਾ ਕਿ ਉਹਨਾਂ ਨੂੰ ਪੂਰੀ ਉਮੀਦ ਹੈ ਕਿ ਲੋਕ ਇਸ ਵਾਰ ਵੀ ਪਹਿਲਾਂ ਵਾਂਗ ਉਹਨਾਂ ਨੂੰ ਪਿਆਰ ਦੇਣਗੇ ਤੇ ਵੱਡੀ ਜਿੱਤ ਦਵਾ ਕੇ loksabha 'ਚ ਭੇਜਣਗੇ। hoshiarpur news ਦੇ ਨਾਲ chetan kashyap ਦੀ ਰਿਪੋਰਟ।
ਅ, ਮੈਨੂੰ ਬਹੁਤ ਖੁਸ਼ੀ ਹੈ ਕਿ ਕੋਟ ਫਤੂਹੀ ਦੇ ਵਿੱਚ ਬੜਾ ਵਿਸ਼ਾਲ road show ਕੱਢਿਆ ਗਿਆ ਔਰ ਉਸ ਦੇ ਵਿੱਚ ਸਾਡੇ ਹਜ਼ਾਰਾਂ, ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ, ਅ, ਸਾਥੀਆਂ ਨੇ, ਸਾਡੇ ਵਰਕਰਸ ਨੇ, ਅ, ਖਾਸ ਤੌਰ ਤੇ ਮਹਿਲਾਵਾਂ ਨੇ ਬਹੁਤ ਵੱਡਾ ਜੋਸ਼ ਦੇਖਣ ਨੂੰ ਮਿਲਿਆ, ਭਰਵਾਂ ਹੁੰਗਾਰਾ ਦੇਖਣ ਨੂੰ ਮਿਲਿਆ। ਸੋ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਹੈ। ਔਰ ਇਸ road show ਦੇ ਵਿੱਚ ਸਾਡੇ ਜਿੰਨੇ ਵੀ ਦੁਕਾਨਦਾਰ, ਜਿੰਨੇ ਵੀ ਸਾਡੇ ਬਿਜ਼ਨਸਮੈਨ, ਛੋਟੇ ਵੱਡੇ ਸਾਰੇ ਸਾਥੀਆਂ ਨੇ ਬਹੁਤ ਵੱਡੀ ਗਿਣਤੀ ਦੇ ਵਿੱਚ ਸ਼ਮੂਲੀਅਤ ਕੀਤੀ, ਅ, ਸਨਮਾਨਿਤ ਕੀਤਾ। ਉਹਨਾਂ ਦੇ ਇਸ ਬੇਹੱਦ ਸਨਮਾਨ ਦੇ ਲਈ ਮੈਂ ਉਹਨਾਂ ਦਾ ਬੇਹੱਦ ਧੰਨਵਾਦ ਹੈ, ਰਿਣੀ ਹਾਂ। ਤੇ ਉਹਨਾਂ ਨੇ ਭਰੋਸਾ ਦਵਾਇਆ ਕਿ ਇੱਕ ਜੂਨ ਨੂੰ ਜਿਹੜੀਆਂ ਵੋਟਾਂ ਪੈ ਰਹੀਆਂ, ਉਸ ਦੇ ਵਿੱਚ ਜਿਹੜੀ ਹੈ ਝਾੜੂ ਦੀ ਹੁੰਜਾ ਫੇਰ ਜਿੱਤ ਹੋਏਗੀ।
ਡਾਕਟਰ ਸਾਹਿਬ, ਮੈਂ ਜੀ ਦਸ ਕੁ ਦਿਨਾਂ ਦਾ ਹੁਣ ਸਮਾਂ ਜਿਹੜਾ ਬਾਕੀ ਰਹਿੰਦਾ, ਤਾਂ ਮੀਟਿੰਗਾਂ ਦਾ ਦੌਰ ਵੀ ਹੈ ਜਿਹੜਾ ਉਹ ਬੜੀ ਤੇਜ਼ੀ ਦੇ ਨਾਲ ਚੱਲ ਰਿਹਾ। ਹੁਣ ਕਿਸ ਤਰ੍ਹਾਂ ਦੇ ਹਾਲਾਤ ਦੇਖਦੇ ਆਪਾਂ ਮੌਜੂਦਾ ਸਮੇਂ ਦੇ ਵਿੱਚ ਵੇਖੀਏ?
ਹਾਂ, ਮੌਜੂਦਾ ਸਮੇਂ ਦੇ ਵਿੱਚ ਕਿਉਂਕਿ ਅ, ਸਾਡੇ ਵਰਕਰਸ ਦੇ ਵਿੱਚ, ਵਲੰਟੀਅਰਸ ਦੇ ਵਿੱਚ ਬਹੁਤ ਭਾਰੀ ਉਤਸ਼ਾਹ ਹੈ ਔਰ ਇੱਥੋਂ ਤੱਕ ਕਿ ਲੋਕਾਂ ਦੇ ਵਿੱਚ ਵੀ ਇਹ ਉਤਸ਼ਾਹ ਹੈ। ਖਾਸ ਤੌਰ ਤੇ ਸਾਡੇ ਲੋਕਲ hoshiarpur ਦੇ ਲੋਕਾਂ 'ਚ ਇਹ ਬਹੁਤ ਵੱਡਾ ਉਤਸ਼ਾਹ ਹੈ ਕਿ ਡਾਕਟਰ ਰਾਜ ਨੂੰ ਸੰਪਰਕ ਕਰਨਾ, ਡਾਕਟਰ ਰਾਜ ਨੂੰ ਮਿਲਣਾ ਲੋਕਲ ਹੋਣ ਕਰਕੇ ਸੌਖਾ ਹੈ। ਸੋ ਉਹਨਾਂ ਨੇ ਪਹਿਲੇ ਮੇਰੇ ਕੰਮ ਵੀ ਦੇਖੇ ਹੋਏ ਆ, ਸੋ ਉਸ ਨੂੰ ਦੇਖ ਕੇ, ਪੁਰਾਣੇ ਟਰੈਕ ਰਿਕਾਰਡ ਨੂੰ ਦੇਖ ਕੇ ਬਹੁਤ ਉਤਸ਼ਾਹਿਤ ਨੇ ਤੇ ਮੈਨੂੰ ਪੂਰੀ ਉਮੀਦ ਹੈ ਕਿ ਉਹਨਾਂ ਦਾ ਜਿਹੜਾ ਇਹ ਉਤਸ਼ਾਹ ਹੈ, ਉਹ ਜ਼ਰੂਰ ਭ- ਭਰਵੇਂ ਹੁੰਗਾਰੇ ਦੇ ਰੂਪ ਦੇ ਵਿੱਚ ਉਹ ਜਿਹੜਾ ਬਦਲੇਗਾ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.